ਆ ਦੋਸਤੋ, ਸਰਾਂ ਸਟੱਡ ਫਾਰਮ ਤੋਂ ਬਾਈ ਆਏ ਨੇ ਸ਼੍ਰੀ ਮੁਕਤਸਰ ਸਾਹਿਬ ਮੰਡੀ ਤੇ, ਤੇ ਆਪਾਂ ਕਰਦੇ ਹਾਂ ਗੱਲਬਾਤ ਘੋੜੇ ਬਾਰੇ ਤੇ ਹੋਰ ਕਿੰਨੇ ਜਾਨਵਰ ਲੈ ਕੇ ਆਏ ਅੰਕਲ ਜੀ, ਪੁੱਛਦੇ ਹਾਂ ਆਪਾਂ। ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਤਿ।
ਜੀ ਅੰਕਲ ਜੀ, ਕਿੰਨੇ ਜਾਨਵਰ ਲੈ ਕੇ ਆਏ ਹੋ ਜੀ?
ਅਸੀਂ ਸੱਤ ਅੱਠ ਜਾਨਵਰ ਲੈ ਕੇ ਆਏ ਹਾਂ ਜੀ।
ਜੀ, ਸਾਰੇ ਸੇਲ ਪਰਚੇਜ ਵਾਲੇ ਜੀ।
ਹਾਂਜੀ, ਸੇਲ ਪਰਚੇਜ। ਇਹ ਤਾਂ ਸ਼ੋਅ ਕੁਆਲਿਟੀ ਲੈ ਕੇ ਆਏ ਆ, ਡਿਸਪਲੇ।
ਇਹ ਡਿਸਪਲੇ ਕਰਿਆ ਜਿਹੜਾ ਆਪਣਾ ਘੋੜਾ ਜੀ।
ਹਾਂ, ਹਾਂਜੀ ਹਾਂਜੀ।
ਜੀ, ਇਹਦੇ ਬਾਰੇ ਦਿਓ ਜੀ ਸਾਨੂੰ ਡਿਟੇਲ।
ਇਹ ਜੀ ਹੈਗਾ ਤੇਰਾ ਸੁਖਬੀਰ ਬਾਦਲ ਵਾਲੇ ਘੋੜੇ ਦਾ, ਮਹਾਰਾਜੇ ਦਾ ਪਿਓ ਕਿੰਨਿਓ ਪਿਓ ਇਹਦਾ।
ਜੀ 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 ਬੱਚੇ ਪਿਓ ਪਿਓ ਕੱਲਿਓ, ਠੀਕ ਹੈ ਜੀ।
ਹਾਂ, ਸਾਲੀ ਵਾਲੀ ਨਾ ਜਾਂਦਾ।
ਜੀ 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 ਤੇ ਮਾਂ ਵਾਲੇ ਪਾਸਿਓਂ ਜੀ?
ਮਾਂ ਵਾਲੇ ਪਾਸਿਓਂ ਜੀ ਇਹ ਸੰਜ ਬਾਦਲ ਤੋਂ ਖਰੀਦਿਆ ਸੀਗਾ ਤੇ ਆ ਆਦਮ ਘੋੜਾ ਸੀ ਜੀ ਉਹਦੇ ਕੋਲੇ।
ਜੀ ਜੀ
ਮਾਂ ਵਾਲੇ ਪਾਸੇ ਪਿਓ ਰਿਲਾਇੰਸ ਜਾ ਹੋਇਆ।
ਹਾਂ
ਜੀ ਉਹ ਰਿਲਾਇੰਸ ਘੋੜਾ ਗਿਆ, ਠੀਕ ਹੈ ਜੀ।
ਹਾਂ ਹਾਂ, ਮਾਂ ਵਾਲੇ ਪਾਸਿਓਂ ਵੀ ਬਹੁਤ ਚੰਗਾ ਜੀ।
ਜੀ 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 ਤੇ
ਫਿਰ ਟਿੰਕੂ ਕੋਲੇ ਸੀ ਇੱਕ ਬਿੱਲਾ ਘੋੜਾ, ਉਹ ਇਹਦਾ ਨਾਨਾ ਪੜਨਾਨਾ ਸੀਗਾ ਗਾਂਹ ਦੀ ਗਾਂਹ ਜੀ।
ਜੀ ਜੀ ਯਾਨੀ ਕਿ ਬਲੱਡ ਲਾਈਨ ਦੇ ਵਿੱਚੋਂ ਸੀ, ਠੀਕ ਹੈ ਜੀ।
ਹਾਂ, ਬਲੱਡ ਲਾਈਨ ਦਾ ਜੀ ਇਹ। ਹਾਂ, ਖਾਨਦਾਨੀ।
ਜੀ ਜੀ ਤੇ
ਹਾਜੇ ਤੱਕ ਇਹ ਦੋ ਦੰਦ ਹੋਇਆ ਜੀ।
ਦੋ ਦੰਦ ਹੋਇਆ ਜੀ।
ਹਾਂ, ਅਠਾਹਠ ਮਾਰ ਗਿਆ ਫੱਟੀ ਵਾਲੀ।
ਜੀ ਅਠਾਹਠ ਜੀ।
ਹਾਂ,
ਜੀ, ਇਹਦਾ ਨਾਮ ਕੀ ਹੈ ਜੀ?
ਇਹਦਾ ਨਾਮ ਮੌਜਰ ਆ ਜੀ।
ਮੌਜਰ ਜੀ। ਇਹਦੇ ਤੋਂ ਕੋਈ ਹਜੇ ਸਟੱਡ ਸਰਵਿਸ ਇਹਦੀ ਕਰੀ ਆ ਕਿ ਚਾਲੂ ਕਿ ਨਹੀਂ ਕਰੀ ਜੀ?
ਕਰੀਏ ਜੀ, ਇਹਦੇ ਦੋ ਕੁ ਬੱਚੇ ਆਏ ਆ ਜੀ।
ਜੀ
ਬਾਰਾਂ ਤੇਰਾਂ ਕੁੜੀਆਂ ਕਢਾਈਆਂ ਆਪਦੀਆਂ, ਸੱਤ ਅੱਠ ਤਾਂ ਸਾਡੇ ਕੋਲ ਆਪਦੀਆਂ ਘਰ ਦੀਆਂ ਹੀ ਗੱਭਣ ਹੈ ਜੀ।
ਅੱਛਾ, ਆਪਦੇ ਘਰ ਦੇ ਜਾਨਵਰ ਜੀ ਜੀ ਮੇਟ ਕਰਵਾਏ ਆ।
ਹਾਂ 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 ਹਾਂ,
ਜੀ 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 ਤੇ ਕਿੰਨੇ ਰਿਜ਼ਲਟ ਆ ਗਏ ਜੀ ਉਹਨਾਂ ਚੋਂ?
ਇਹਨੇ ਦੋ ਆਏ ਆ ਜੀ, ਦੋਨੇ ਦੋਨੇ ਨੁਕਰੀਆਂ ਬਸ਼ੇਰੀਆਂ ਆਈਆਂ ਚੰਬੀਆਂ ਤੇ।
ਦੋ ਆਏ ਆ, ਬਾਕੀ ਦੋਨੇ ਬਸ਼ੇਰੀਆਂ ਨੂੰ ਜੀ।
ਨਾਲੇ ਚੰਬੀਆਂ ਘੋੜੀਆਂ ਸੀ, ਬੱਚੇ ਵੀ ਉਹਨਾਂ ਦੇ ਪਹਿਲਾਂ ਚੰਬੀ ਸੀ ਜਿਹਨਾਂ ਸੂਈਆਂ।
ਅੱਛਾ ਜੀ, ਚੰਬੀਆਂ ਤੋਂ ਆਏ ਆ
ਹਾਂ,
ਹਾਂ,
ਜੀ। ਚੰਬੀਆਂ ਮੇਟ ਕਰਵਾ ਕੇ ਤੇ ਨੁਕਰੀਆਂ ਵਛੇਰੀਆਂ ਆਈਆਂ
ਦੋਨੇ ਹੀ,
ਨਾਲੇ
ਜੀ।
ਦੋ ਹੀ ਆਏ ਆ ਇਹਦੇ।
ਜੀ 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 ਜੇ ਆਪਾਂ ਇਹਦੀ ਖੂਬੀ ਦੇਖ ਗਏ ਜੀ, ਆਪਣੇ ਘੋੜੇ ਦੀ ਕੀ ਖੂਬੀ ਹੈ ਜੀ ਇਹਦੇ 'ਚ, ਸਾਨੂੰ ਉਹ ਦੱਸੋ ਜੀ ਪਹਿਲਾਂ।
ਇਹ ਮਜ਼ਬੂਤੀ ਪੈਰਾਂ ਤੋਂ ਮਜ਼ਬੂਤ, ਸਾਰੇ ਕਾਸੋਂ ਬਾਡੀ ਬੁੱਡੀ ਦਾ, ਕੰਨ ਕਣੌਤੀ ਦਾ ਫੁੱਲ ਚੰਗਾ।
ਜੀ ਜੀ ਯਾਨੀ ਕਿ ਪੈਂਕਨੈਸ ਵੀ ਹੈਗੀ ਆ, ਯਾਨੀ ਕਿ ਬਹੁਤ ਗੁਲਾਬੀ ਪਾਣਾ ਜਿਹਨੂੰ ਕਹਿ ਦਈਏ ਹਨਾ।
ਹਾਂ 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 ਹਾਂ, ਗੁਲਾਬੀ
ਜੀ ਜੀ ਧੌਣ ਧਾਨ ਵਾਲੇ ਪਾਸਿਓਂ ਦੋਸਤੋ ਬਹੁਤ ਸੁਨੱਖਾ ਘੋੜਾ, ਤੇ ਬਾਕੀ ਠੰਡ ਠੁੰਡ ਤੋਂ ਜਾਨਵਰ ਬਚੇ ਆ ਜੀ ਆਪਣੇ ਜੀ।
ਬਚੇ ਆ, ਬਚੇ ਆ।
ਇੱਥੇ ਸੇ ਦੂ ਅੱਛਾ ਜੀ, ਅੱਛਾ ਸੁੰਬ ਯਾਨੀ ਕਿ ਥੱਲਿਓਂ ਜੀ, ਯਾਨੀ ਕਿ ਹੈਵੀ
ਬਾ ਬਾਕੀ ਇਹਦੀ ਖੁਰੀ ਛੇ ਨੰਬਰ ਲੱਗੀ ਹੈ। ਸੰਭ ਵੇਖੋ ਜੀ ਇਹਦਾ।
ਗੋਲ ਹੈ ਜੀ ਐ
ਸੁੰਬ ਜੀ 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 ਤੇ ਜੀ
ਹਾਂ, ਮਜ਼ਬੂਤ ਬਹੁਤ ਹੈ ਜੀ ਇਹ ਹੱਡਾਂ ਪੈਰਾਂ ਦਾ
ਸਾਰਾ ਪਾਸੇ ਇੱਕੋ ਜਿਹਾ
ਜੀ
ਸਾਨਾ।
ਬਣਤਰ ਹੈ ਜੀ।
ਤੇ ਇਹਦੀ ਫੀਸ ਕਿੰਨੀ ਕਰਤੀ ਅੰਕਲ?
ਇਹਦੀ ਕੂੰ ਇਕੱਤੀ ਕੁ ਹਜ਼ਾਰ ਰੁਪਈਆ ਰੱਖੀ ਹੈ ਜੀ।
ਇਕੱਤੀ ਹਜ਼ਾਰ ਰੁਪਈਆ ਜੀ।
ਹਾਂ, ਆਪਣਾ ਪਿੰਡ ਆ ਜੀ ਡੱਬ ਵਾਲੀ ਵਾਲੇ ਕੋਲ ਕਿੱਲਿਆਂ ਵਾਲੀ।
ਪਿੰਡ ਕਿਹੜਾ ਜੀ ਆਪਣਾ? ਕਿੱਲਿਆਂ ਵਾਲੀ, ਠੀਕ ਹੈ ਜੀ।
ਹਾਂਜੀ,
ਇੱਕ ਵਾਰੀ ਜੀ ਜੀ ਮੁਕਤਸਰ ਸਾਹਿਬ ਚ ਪੈਂਦਾ ਜੀ।
ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ 'ਚ।
ਇੱਕ ਵਾਰੀ ਨੰਬਰ ਬੋਲ ਦਿਓ ਜੀ ਆਪਣਾ ਕਿੰਨਾ?
ਨੱਬੇ ਦੋ ਸੌ ਤੇਤੀ ਇਕਿਆਸੀ ਦੋ ਸੌ ਬਾਈ।
ਜੀ ਇਕਿਆਸੀ ਦੋ ਸੌ ਬਾਈ ਜੀ।
ਹਾਂਜੀ,
ਤੇ ਦੋਸਤੋ ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਹੋਵੇ ਘੋੜੇ ਦੀ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ, ਬੜਾ ਸੁਨੱਖਾ ਘੋੜਾ ਬਾਈ ਦਾ।
ਹੂੰ
ਤੇ ਅੰਕਲ ਜੀ ਇਹਦੇ ਤੇ ਕੋਈ ਆਪਣੇ ਪਿੱਛੇ ਹੋਰ ਜਾਨਵਰ ਕਿਹੜੇ ਸੇਲ ਕਰਨ ਵਾਲੇ ਕਿੰਨੇ ਲੈ ਕੇ ਆਂਦੇ ਜੀ?
ਘਰ ਹੁੰਦੇ ਆ ਜੀ ਬਥੇਰੇ।
ਹਾਂਜੀ, ਅੱਛਾ ਜੀ, ਅੱਛਾ ਇਹ ਕਾਰਡ ਹੈ ਜੀ।
ਹਾਂ,
ਸਾਰਾ ਕੁਝ ਲਿਖਿਆ
ਜੀ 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 ਯਾਨੀ ਕਿ ਜ਼ਿਆਦਾ ਤੁਸੀਂ ਸੇਲ ਪਰਚੇਜ ਦਾ ਕੰਮ ਕਰਦੇ ਜੀ, ਸਾਫ ਸੁਥਰਾ, ਯਾਨੀ ਕਿ ਗਰੰਟੀ ਨਾਲ ਜਿੰਨੇ ਵੀ ਜਾਨਵਰ ਵੇਚਦੇ ਆ ਤੁਸੀਂ ਗਰੰਟੀਦਾਰ ਹੁੰਦੇ ਆ ਤੁਹਾਡੇ ਜੀ।
ਇੰਸਟਾਗ੍ਰਾਮ ਕਰਦੇ ਆ ਜੀ। ਹਾਂ, ਸਾਫ ਸੁਥਰਾ। ਹਾਂ ਹਾਂ ਜੀ। ਨਾਲੇ ਅਸੀਂ ਆ ਘੋੜੀ ਵੀ ਐ ਨਹੀਂ ਵੀ ਫੀਸ ਤਿੱਕਰ ਹੀ ਮਤਲਬ, ਆਪਾਂ ਨੂੰ ਅਗਲੇ ਦੀ ਘੋੜੀ ਤਿੱਕਰ ਰਹਿਣ ਤਿੱਕਰ ਮਤਲਬ ਹੈ।
ਅੱਛਾ ਜੀ ਜੀ, ਯਾਨੀ ਕਿ ਜਿੰਨੇ ਮਰਜ਼ੀ ਜੰਪ।
ਐ ਨਹੀਂ ਹਾਂ ਦੋ ਲਵੇ ਤਿੰਨ ਲਵੇ ਪਹਿਲੇ ਗੇੜੇ, ਡਾਕਟਰ ਦੇ ਹਿਸਾਬ ਨਾਲ ਕਈ ਵਾਰੀ ਆਂਡਾ ਦੂਜੇ ਪਾਸੋਂ ਵੀ ਚੱਕ ਜਾਂਦੀ ਹੈ।
ਅੱਛਾ ਜੀ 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 ਜੀ
ਉਹ ਨਹੀਂ ਵੀ ਦੋ ਦਿਨ ਜਾਂ ਇੱਕ ਦਿਨ, ਉਹ ਦੋ ਲਊ ਤਿੰਨ
ਜੀ
ਡਾਕਟਰ ਜਿਵੇਂ ਕਹਿਣਗੇ ਜੀ
ਲਊ ਡਾਕਟਰ ਦੇ।
ਜੀ
ਆਪਾਂ ਉਸ ਹਿਸਾਬ ਨਾਲ।
ਹਾਂ, ਘੋੜੀ ਰਹਿਣੀ ਚਾਹੀਦੀ ਹੈ ਬਾਈ ਯਾਰ, ਫਿਰ ਦੁਬਾਰੇ ਆ ਗਈ ਤਾਂ ਫਿਰ ਫਾਇਦਾ ਕੀ ਹੈ?
ਜੀ ਮਤਲਬ ਜੇ ਨਹੀਂ ਵੀ ਰਹਿੰਦੀ ਜੀ, ਯਾਨੀ ਕਿ ਪਿਆਰ ਭਾਂਗਾਂ ਦਾ।
ਮਨ ਮਨ ਖੁਸ਼ ਕਰੇ ਤਾਂ ਅਗਲਾ, ਇਕੱਲਾ ਪੈਸਾ ਤਾਂ ਨਹੀਂ ਲੈਣਾ ਹੈ।
ਜੀ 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 ਬਿਲਕੁਲ ਭਾਈ ਜੀ ਜੀ ਸਹੀ ਹੈ ਜੀ, ਸਹੀ ਗੱਲ ਹੈ ਜੀ ਜੀ।
ਤਸੱਲੀ ਨਾ ਹੋਈ ਫਿਰ ਸਾਡੇ ਕੋਲੇ ਆਊ ਕੌਣ ਹੈ?
ਹਾਂ, ਫਿਰ ਉਹੀ ਵੀ ਜਦੋਂ ਪਿਆਰ ਹੀ ਨਾ ਮਿਲਿਆ ਅਗਲੇ ਨੂੰ।
ਘੱਟ ਭਰ ਲਾਂਗੇ ਘੋੜੀਆਂ, ਐਡਾ ਕੀ ਹੈ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਹੈਂ
ਹੋਰ ਆਪਣੇ ਜਾਨਵਰ ਆਪਣੇ ਪਿੰਡ ਕਿੰਨੇ ਰੱਖੇ ਹੋਏ ਫਾਰਮ ਤੇ?
ਪਿੰਡ ਜੀ ਪੰਜ ਕੁ ਜਾਨਵਰ ਹੋਰ ਹੈਗੇ ਜੀ, ਬਾਕੀ ਆਉਂਦੇ ਜਾਂਦੇ ਰਹਿੰਦੇ ਆ।
ਘਰ ਦੀਆਂ ਪੰਜ ਛੇ ਘੋੜੀਆਂ ਵੀ ਆਪਦੀਆਂ ਘਰ ਦੀਆਂ ਰੱਖੀਆਂ ਜਿਹੜੀਆਂ ਘਰੇ ਸਵਾਉਣ ਖਾਤਰ, ਬਾਕੀ ਉਹ ਸੇਲ ਪਰਚੇਜ਼ ਵਾਲੇ ਸਾਡੇ ਕੋਲ ਜਾਨਵਰ ਆਉਂਦੇ ਜਾਂਦੇ ਰਹਿੰਦੇ ਆ।
ਅੱਛਾ, ਜਾਣੀ ਕਿ ਅੱਛਾ ਜੀ, ਅੱਛਾ ਸੇਲ ਪਰਚੇਜ ਤੁਸੀਂ ਕਰਦੇ ਰਹਿੰਦੇ ਜ਼ਿਆਦਾ ਕੰਮ।
ਹਾਂ,
ਠੀਕ ਹੈ ਜੀ। ਇੱਥੇ ਕਿੱਦੇ ਤੋਂ ਆ ਗਏ ਸੀਗੇ?
ਇਹ ਦਸ ਤੋਂ ਆ ਗਈ।
ਦਸ ਤੋਂ ਆ ਗਏ, ਮੇਲਾ ਖਤਮ ਕਰਕੇ ਜਾਵਾਂਗੇ ਜੀ।
ਹਾਂ ਹਾਂ, ਪੂਰਾ ਆਨੰਦ ਲੈ ਕੇ ਜਾਵਾਂਗੇ।
ਠੀਕ ਹੈ ਜੀ, ਠੀਕ ਆ ਅੰਕਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਜੀ, ਮਾਲਕ ਤਰੱਕੀਆਂ ਬਖਸ਼ੇ ਤੁਹਾਨੂੰ, ਧੰਨਵਾਦ।
ਬਹੁਤ ਬਹੁਤ।